ਮਾਰੀ ਉਹਨਾਂ ਨੇ ਗੱਡੀ, ਉਹ ਯਾਰ ਦੋਨੇ ਬੰਨੇ ਗੱਡੀ ਹੋਣੀ ਨਾ, ਇੱਧਰੋਂ ਜ਼ਿਆਦਾ ਵੱਜੀ, ਉੱਧਰੋਂ ਆਂਦੇ।
ਜੀ, ਓਲਾ ਉਬਰ ਦੇ ਵਿੱਚ ਆਪਣਾ ਕੰਮ ਕਰਦੇ ਸੀ, ਲੋਕਲ ਇੱਥੇ ਚਲਾਉਂਦੇ ਆ ਵੀ ਵੀਰ ਆਪਣੇ ਨਾਲ ਹੀ ਕੰਮ ਕਰਦਾ ਹੈ ਓਲਾ 'ਚ। ਇਹ ਬੱਸ ਸਟੈਂਡ ਤੋਂ ਵੀਰ ਕੀ ਕਹਿੰਦੇ ਇਹਨੂੰ ਬੈਠੇ ਸੀ ਉੱਥੇ ਤੇ ਤਿੰਨ ਜਣੇ ਆਏ ਆ ਤੇ ਇਹਨਾਂ ਨੇ ਉਹਨਾਂ ਨਾਲ ਪੈਸਿਆਂ ਦੀ ਵੀ ਗੱਲਬਾਤ ਕੀਤੀ ਆ ਕਿ ਸਾਨੂੰ ਏਅਰਪੋਰਟ ਛੱਡ ਦਿਓ ਜੀ। ਤੇ ਉਹ ਵੀਰ ਨੇ ਬਿਠਾ ਲਏ ਆ ਤੇ ਇੱਥੇ ਅੰਮ੍ਰਿਤਸਰ ਹਰਤੇਜ ਹਸਪੀਟਲ ਲਾਗੇ ਫਲਾਈਓਵਰ ਤੋਂ ਉਤਰਦੇ ਕੀ ਕਹਿੰਦੇ ਇਹਨੂੰ ਇੱਕ ਨੇ ਰਿਵਾਲਵਰ ਰੱਖਤਾ ਜੇ, ਦੋ ਪਿੱਛੇ ਬਹਿ ਗਏ, ਇੱਕ ਅੱਗੇ ਬੈਠਾ ਸੀ ਤੇ ਇੱਕ ਨੇ ਚਾਕੂ ਰੱਖਤਾ ਕਿ ਗੱਡੀ ਕੀ ਕਹਿੰਦੇ ਇਹਨੂੰ ਖੋਹਣ ਨੂੰ ਪਏ ਇਹਨੂੰ, ਤੇ ਇਹਨੂੰ ਕਹਿੰਦੇ ਤੂੰ ਪਿੱਛੇ ਬਹਿ। ਤੇ ਇਹ ਵੀਰ ਉੱਤਰ ਕੇ ਕੀ ਨਾਂ ਕਹਿੰਦਾ ਚਲੋ ਮੈਂ ਪਿੱਛੇ ਬਹਿਨਾ ਵਾ। ਇਹ ਵੀਰ ਪਿੱਛੇ ਬਹਿਣ ਲੱਗਾ ਵਾ ਤੇ ਇਹਨੇ ਗੱਡੀ ਰੋਕਤੀ ਕਾਫੀ, ਪਰ ਕਹਿੰਦੇ ਕਿ ਮੈਂ ਕਾਫੀ ਦੇਰ ਮਤਲਬ ਉਹਨਾਂ ਨਾਲ ਹੱਥ ਪਾਈ ਕਰਦਾ ਰਿਹਾ, ਪਰ ਕੋਈ ਮੈਨੂੰ ਮਦਦ ਕਰਨ ਵਾਸਤੇ ਨਹੀਂ ਆਇਆ।
ਇੰਨਾ ਹੀ ਦੱਸ ਦਿਓ ਨਾ। ਉਹ ਇੰਨਾ ਕੁ ਤੇ ਬਾਈਟ ਦੇ ਦਿਓ।
ਮੇਰਾ ਨਾਮ ਰਾਜੀਵ ਸ਼ਰਮਾ।
ਹਾਂਜੀ, ਤੇ ਕੀ ਹੋਇਆ ਕੀ ਤੁਹਾਡੇ ਨਾਲ?
ਮੇਰੇ ਨਾਲ ਮੁੰਡੇ ਆ ਤਿੰਨ ਆਏ ਆ ਤੇ ਕਹਿੰਦੇ ਵੀ ਆਪਾਂ ਜਾਣਾ ਏਅਰਪੋਰਟ ਤੇ, ਤੇ ਮੈਂ ਇਹਨਾਂ ਨੂੰ ਬਹਾ ਕੇ ਏਅਰਪੋਰਟ ਚੱਲਿਆ ਤੇ ਰਸਤੇ ਇਹਨਾਂ ਨੇ ਮੈਨੂੰ ਕਹਿੰਦੇ ਇੱਕ ਨੇ ਛੁਰੀ ਰੱਖਤੀ ਆ ਤੇ ਇੱਕ ਨੇ ਰਿਵਾਲਵਰ।
ਗੱਡੀ 'ਚ ਬੈਠੇ ਬੈਠੇ?
ਬੈਠੇ ਬੈਠੇ ਮੈਨੂੰ ਕਹਿੰਦੇ ਗੱਡੀ ਸਾਈਡ ਤੇ ਲਾ ਦੇ। ਮੈਂ ਗੱਡੀ ਟੇਢੀ ਕਰਤੀ, ਜਾਮ ਲਵਾਇਆ ਤੇ ਇਹਨਾਂ ਨੇ ਗੱਡੀ ਖੋਹ ਕੇ ਮੇਰੇ ਕੋਲ ਭੱਜ ਗਏ ਤਿੰਨੇ ਜਣੇ ਤੇ ਅੱਗੇ ਗੁਮਟਾਲਾ ਪੁਲਿਸ ਚੌਂਕੀ ਨੇ ਫੜ ਲਏ।
ਪੁਲਿਸ ਵਾਲਿਆਂ ਨੇ ਬੰਦੇ ਫੜ ਲਏ?
ਹਾਂ।
ਤੇ ਉਹਨਾਂ ਦੇ ਹਥਿਆਰ ਵੀ ਜ਼ਬਤ ਹੋ ਗਏ ਆ?
ਇਹ ਤਾਂ ਹੁਣ ਪੁਲਿਸ ਨੂੰ ਪਤਾ ਹੋਊਗਾ, ਮੈਨੂੰ ਨਹੀਂ ਪਤਾ।
ਤੁਹਾਡੀ ਗੱਡੀ ਦਾ ਕੋਈ ਨੁਕਸਾਨ ਹੋਇਆ?
ਗੱਡੀ ਮੇਰੀ ਉਹਨੇ ਸ਼ੀਸ਼ੇ ਜੋ ਭੰਨਤੇ ਮਾਰ ਕੇ ਲੋਕਾਂ ਦੇ ਵਿੱਚ।
ਠੀਕ ਹੈ।
ਮਤਲਬ ਪਬਲਿਕ 'ਚ ਮਾਰੀ ਕਿਸੇ ਦੂਜੀ ਗੱਡੀ 'ਚ।
ਹਾਂਜੀ।
ਹਾਂ, ਉਹਦੇ ਸ਼ੀਸ਼ੇ ਸ਼ੂਸ਼ੇ ਭੰਨਤੇ ਇਹਨਾਂ ਨੇ।
ਹੁਣ ਮੰਗ ਕੀ ਕਰਦੇ ਤੁਸੀਂ ਭਾਜੀ?
ਮੈਂ ਇਨਸਾਫ ਹੋਵੇ ਮੇਰੇ ਨਾਲ, ਮੈਨੂੰ ਗੱਡੀ ਮੇਰੀ ਤੇ।
ਜੀ, ਓਲਾ ਉਬਰ ਦੇ ਵਿੱਚ ਆਪਣਾ ਕੰਮ ਕਰਦੇ ਸੀ, ਲੋਕਲ ਇੱਥੇ ਚਲਾਉਂਦੇ ਆ ਵੀ ਵੀਰ ਆਪਣੇ ਨਾਲ ਹੀ ਕੰਮ ਕਰਦਾ ਹੈ ਓਲਾ 'ਚ। ਇਹ ਬੱਸ ਸਟੈਂਡ ਤੋਂ ਵੀਰ ਕੀ ਕਹਿੰਦੇ ਇਹਨੂੰ ਬੈਠੇ ਸੀ ਉੱਥੇ ਤੇ ਤਿੰਨ ਜਣੇ ਆਏ ਆ ਤੇ ਇਹਨਾਂ ਨੇ ਉਹਨਾਂ ਨਾਲ ਪੈਸਿਆਂ ਦੀ ਵੀ ਗੱਲਬਾਤ ਕੀਤੀ ਆ ਕਿ ਸਾਨੂੰ ਏਅਰਪੋਰਟ ਛੱਡ ਦਿਓ ਜੀ। ਤੇ ਉਹ ਵੀਰ ਨੇ ਬਿਠਾ ਲਏ ਆ ਤੇ ਇੱਥੇ ਅੰਮ੍ਰਿਤਸਰ ਹਰਤੇਜ ਹਸਪੀਟਲ ਲਾਗੇ ਫਲਾਈਓਵਰ ਤੋਂ ਉਤਰਦੇ ਕੀ ਕਹਿੰਦੇ ਇਹਨੂੰ ਇੱਕ ਨੇ ਰਿਵਾਲਵਰ ਰੱਖਤਾ ਜੇ, ਦੋ ਪਿੱਛੇ ਬਹਿ ਗਏ, ਇੱਕ ਅੱਗੇ ਬੈਠਾ ਸੀ ਤੇ ਇੱਕ ਨੇ ਚਾਕੂ ਰੱਖਤਾ ਕਿ ਗੱਡੀ ਕੀ ਕਹਿੰਦੇ ਇਹਨੂੰ ਖੋਹਣ ਨੂੰ ਪਏ ਇਹਨੂੰ, ਤੇ ਇਹਨੂੰ ਕਹਿੰਦੇ ਤੂੰ ਪਿੱਛੇ ਬਹਿ। ਤੇ ਇਹ ਵੀਰ ਉੱਤਰ ਕੇ ਕੀ ਨਾਂ ਕਹਿੰਦਾ ਚਲੋ ਮੈਂ ਪਿੱਛੇ ਬਹਿਨਾ ਵਾ। ਇਹ ਵੀਰ ਪਿੱਛੇ ਬਹਿਣ ਲੱਗਾ ਵਾ ਤੇ ਇਹਨੇ ਗੱਡੀ ਰੋਕਤੀ ਕਾਫੀ, ਪਰ ਕਹਿੰਦੇ ਕਿ ਮੈਂ ਕਾਫੀ ਦੇਰ ਮਤਲਬ ਉਹਨਾਂ ਨਾਲ ਹੱਥ ਪਾਈ ਕਰਦਾ ਰਿਹਾ, ਪਰ ਕੋਈ ਮੈਨੂੰ ਮਦਦ ਕਰਨ ਵਾਸਤੇ ਨਹੀਂ ਆਇਆ। ਉਹ ਤੇ ਇੱਥੇ ਗੁਮਟਾਲਾ ਬਾਈਪਾਸ ਆਪਣਾ ਪੁਲਿਸ ਵਾਲੇ ਹੈਗੇ ਸੀ, ਇਹਨਾਂ ਨੇ ਇੱਥੇ ਨਾਕਾ ਲਾ ਮਤਲਬ ਚੌਂਕ ਤੇ ਜਾਮ ਕਰਕੇ ਫਿਰ ਗੱਡੀ ਰੋਕੀ ਜੇ, ਭੱਜ ਕੇ ਫੜਿਆ ਜੇ ਉਹਨਾਂ ਨੂੰ। ਤੇ ਚਲੋ ਉਹ ਵੀ ਡਰਾਈਵਰ ਦਾ ਬਚਾਅ ਹੋ ਗਿਆ, ਕੋਈ ਉਹਨਾਂ ਨੇ ਕੁਝ ਮਾਰਿਆ ਨਹੀਂ ਉਹਨਾਂ ਦੇ। ਤੇ ਇਹ ਕਰੋ, ਬਾਕੀ ਅਸੀਂ ਤਾਂ ਇਹੀ ਚਾਹੁੰਦੇ ਕਿ ਇਹਨਾਂ 'ਤੇ ਸਖਤ ਸਖਤ ਕਾਰਵਾਈ ਹੋਵੇ ਤੇ ਸਾਡੇ ਨਾਲ ਇਨਸਾਫ ਹੋਵੇ ਡਰਾਈਵਰਾਂ ਨਾਲ।
ਇੰਨਾ ਹੀ ਦੱਸ ਦਿਓ ਨਾ।
ਉਹ ਇੰਨਾ ਕੁ ਤੇ ਬਾਈਟ ਦੇ ਦਿਓ।